ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ, ਵਧੀਆ ਲੱਗੀ ਲਾਈਕ ਜ਼ਰੂਰ ਕਰਨਾ। ਡਿਪਰੈਸ਼ਨ ਤੇ ਕਬੀਲਦਾਰ ਮੁੰਡੇ। ਜਿਨ੍ਹਾਂ ਮੁੰਡਿਆਂ ਦੇ ਪਿਓ ਨਹੀਂ ਹੁੰਦੇ, ਉਹ ਕਬੀਲਦਾਰ ਮੁੰਡੇ ਹੁੰਦੇ ਹਨ। ਪਿਛਲੇ ਕੁਝ ਦਿਨਾਂ ਤੋਂ ਸਾਰਾ ਦਿਨ ਮੂੰਹ ਸਿਰ ਲਪੇਟ ਕੇ ਬਿਸਤਰੇ ਤੇ ਪਿਆ ਰਹਿੰਦਾ ਸੀ। ਲਾਈਟ ਵੀ ਬੰਦ ਹੀ ਰੱਖਦਾ ਸੀ। ਪਤਾ ਨਹੀਂ ਕੀ ਹੋਇਆ ਸੀ। ਸਾਰਾ ਦਿਨ ਚੌੜ ਕਰਨ ਵਾਲਾ ਹੁਣ ਗੁੰਮਸੁੰਮ ਜਿਹਾ ਰਹਿਣ ਲੱਗ ਪਿਆ। ਘਰ ਦੇ ਚਿੰਤਾ ਕਰਦੇ ਸੀ। ਰੋਟੀ ਵੀ ਹੁਣ ਤਾਂ 3 ਦਿਨਾਂ ਤੋਂ ਨਹੀਂ ਖਾਧੀ ਤੇ ਨਾ ਹੀ ਪਾਣੀ ਦੀ ਘੁੱਟ ਪੀਤੀ। ਮਾਂ ਨੇ ਕੋਲ ਜਾ ਕੇ ਪੁਚਕਾਰ ਕੇ ਪੁੱਛਣਾ ਤਾਂ ਕਹਿ ਦੇਣਾ, ਵੈਸੇ ਹੀ ਪਿਆਂ, ਮੈਨੂੰ ਕੀ ਹੋਣਾ। ਪਰ ਅਸਲ ਵਿੱਚ ਹੋ ਉਹਨੂੰ ਬਹੁਤ ਕੁਝ ਰਿਹਾ ਸੀ। ਪਿਓ ਸਿਰ ਤੇ ਨਾ ਹੋਣ ਕਰਕੇ ਘਰ ਦੀ ਸਾਰੀ ਕਬੀਲਦਾਰੀ ਤੇ ਜ਼ਿੰਮੇਵਾਰੀ ਉਹਦੇ ਸਿਰ ਉੱਤੇ ਹੀ ਸੀ। ਛੋਟੀ ਉਮਰੇ ਚਾਅ ਤੇ ਸ਼ੌਂਕ ਵੀ ਮਰ ਗਏ ਸੀ। ਕਦੇ ਕਿਸ਼ਤ ਆ ਜਾਂਦੀ, ਕਦੇ ਘਰ ਦੇ ਖਰਚੇ, ਰਾਸ਼ਨ ਭੱਤਾ ਤੇ ਕਿਤੇ ਲੈਣ ਦੇਣ। ਮਾਂ ਉਹਦੀ ਮਦਦ ਕਰਦੀ ਸੀ ਰਾਜਨ ਦੇ ਨਾਲ ਇੱਕ ਬੁਟੀਕ ਦਾ ਕੰਮ ਜਾਣਦੀ ਕਰਕੇ। ਦੋਵੇਂ ਮਾਂ ਪੁੱਤ ਗੁਜ਼ਾਰਾ ਕਰ ਰਹੇ ਸਨ। ਪਿਓ ਤੋਂ ਬਾਅਦ ਉਹਨੇ ਵੱਡੀ ਭੈਣ ਦਾ ਵਿਆਹ ਕੀਤਾ। ਥੋੜ੍ਹੇ ਬਹੁਤੇ ਪੈਸੇ ਇੱਧਰੋਂ ਉੱਧਰੋਂ ਫੜ ਫੁੜ ਕੇ ਬਸ ਉਹੀ ਪੈਸੇ ਧੇਲੇ ਲਾਉਂਦਾ ਲਾਉਂਦਾ 27ਵੇਂ ਸਾਲ ਵਿੱਚ ਚਲਾ ਗਿਆ। ਐਸ਼ ਤੇ ਸ਼ੌਂਕ ਪੂਰੇ ਕਰਨ ਦੀ ਉਮਰ ਤਾਂ ਬਸ ਲੰਘ ਚੁੱਕੀ ਸੀ, ਪਰ ਫਿਰ ਵੀ ਮਾੜੇ ਮੋਟੇ ਜੇ ਪੂਰੇ ਕਰ ਵੀ ਲੈਂਦਾ ਸੀ। ਘੁੰਮ ਫਿਰ ਲੈਂਦਾ ਤਾਂ ਤਾਏ ਚਾਚੇ ਕਹਿ ਦਿੰਦੇ, ਐਵੇਂ ਫਿਰਦਾ ਰਹਿੰਦਾ, ਇਹ ਨਹੀਂ ਕਰ ਸਕਦਾ ਕੁਝ, ਕਮੀਨਾ ਏ, ਪੈਸੇ ਫੂਕਦਾ ਰਹਿੰਦਾ, ਆਏ ਨਹੀਂ ਹੈਗੇ ਭੋਰਾ ਪੈਸੇ ਜੋੜ ਕੇ ਰੱਖ ਲਏ। ਹੱਲਾਸ਼ੇਰੀ ਤਾਂ ਕੀ ਦੇਣੀ, ਬਸ ਨਿੰਦਦੇ ਹੀ ਸਨ। ਵਿਆਹ ਬਾਰੇ ਹਜੇ ਰੁਕਣ ਨੂੰ ਕਹਿ ਦਿੰਦਾ ਕਿ ਸਾਰਾ ਲੈਣ ਦੇਣ ਉਤਾਰ ਕੇ ਛੋਟੀ ਭੈਣ ਦਾ ਵਿਆਹ ਕਰਕੇ ਕਰਾਉਣਾ ਤਾਂ ਰਿਸ਼ਤੇਦਾਰ ਕਹਿ ਦਿੰਦੇ, ਪਤਾ ਨਹੀਂ ਕੀ ਚੱਕਰ ਹੈ ਇਹਦਾ, ਉਮਰ ਵੱਡੀ ਹੋ ਰਹੀ ਹੈ, ਜੇ ਇਸ ਉਮਰੇ ਹੋ ਗਿਆ ਤਾਂ ਹੋ ਗਿਆ, ਫਿਰ ਪਤਾ ਨਹੀਂ ਹੋਣਾ ਕਿ ਨਹੀਂ, ਭੌਂਕਦਾ ਰਹੂ। ਆਪਣੇ ਜਵਾਕ ਭਾਵੇਂ ਜਿੱਥੇ ਮਰਜ਼ੀ ਤੁਰੀ ਫਿਰਨ ਘੁੰਮਣ ਵਾਸਤੇ, ਪਰ ਜੇ ਰਾਜਨ ਚਲਾ ਜਾਵੇ ਤਾਂ ਇਹ ਟੂਰਾਂ 'ਤੇ ਹੀ ਰਹਿੰਦਾ, ਇਹਨੂੰ ਕੰਮ ਨਹੀਂ, ਇਹਦੇ ਘਰ ਵੱਲ ਧਿਆਨ ਘੱਟ ਹੈ। ਇੱਕ ਦਿਨ ਦੀ ਹੀ ਛੁੱਟੀ ਹੁੰਦੀ ਸੀ ਐਤਵਾਰ ਦੀ, ਉਸ ਦਿਨ ਹੀ ਮਾੜਾ ਜਿਹਾ ਘਰੋਂ ਬਾਹਰ ਨਿਕਲਦਾ ਸੀ। ਬਸ ਹੁਣ ਤਾਂ ਫਿਕਰ ਵਿੱਚ ਹੀ ਰਹਿੰਦਾ ਸੀ। ਕਬੀਲਦਾਰ ਮੁੰਡੇ ਆਪਣੇ ਸ਼ੌਕ ਪੂਰੇ ਨਹੀਂ ਕਰਦੇ। ਇੱਕ ਦਿਨ ਮਾਂ ਨੇ ਗੋਦ ਵਿੱਚ ਲੈ ਕੇ ਪੁੱਛਿਆ, ਪੁੱਤ, ਮੇਰੇ ਸੋਹਣੇ ਪੁੱਤ, ਮੈਂ ਤੇਰੀ ਮਾਂ, ਮੈਨੂੰ ਤਾਂ ਦੱਸ ਦੇ ਕੀ ਗੱਲ ਹੈ, ਕਿਉਂ ਚੁੱਪਚਾਪ ਬੈਠਾ ਰਹਿੰਦਾ? ਮੇਰੇ ਨਾਲ ਤਾਂ ਦੁੱਖ ਸੁੱਖ ਕਰ ਲਿਆ ਕਰ। ਇੱਕ ਦੂਜੇ ਤੋਂ ਬਿਨਾਂ ਹੋਰ ਕੌਣ ਸੁਣੂ ਆਪਣਾ ਦੁੱਖ?
ਮੈਂ ਆਪਦਾ ਦੁੱਖ ਤੈਨੂੰ ਦੱਸਣਾ ਤੇ ਤੂੰ ਮੈਨੂੰ। ਤੈਨੂੰ ਇਵੇਂ ਗੁੰਮਸੁੰਮ ਬੈਠੇ ਨੂੰ ਦੇਖ ਕੇ ਮੈਨੂੰ ਕੁਝ ਹੁੰਦਾ। ਆਂਦਰਾਂ ਬਾਹਰ ਬਾਹਰ ਆਉਂਦੀਆਂ ਮੇਰੀਆਂ। ਦੁੱਖ ਤਕਲੀਫ਼ ਹੈਗੀ ਐ ਤਾਂ ਦੱਸ ਦੇ, ਆਪਾਂ ਹੱਲ ਕਰ ਲਾਂਗੇ। ਰਾਜਨ ਨੇ ਇੱਕ ਦੋ ਮਿੰਟ ਦੇਖਣਾ, ਫਿਰ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਕਹਿਣਾ, ਕੀ ਕਰਾਂ ਮੰਮੀ ਮੈਂ, ਮੈਨੂੰ ਕਿਸੇ ਪਾਸੇ ਨਹੀਂ ਛੱਡਦੀ। ਮੈਂ ਸਾਰਾ ਦਿਨ ਘਰੋਂ ਬਾਹਰ ਰਹਿੰਦਾ, ਕੰਮ ਕਰਦਾ, ਲੈਣ ਦੇਣ ਵਾਲੇ ਵੀ ਅੱਧ ਨਾਲੋਂ ਵੱਧ ਉਤਾਰ ਦਿੱਤੇ, ਨਵੇਂ ਬਣੇ ਘਰ ਦੇ ਵੀ ਉਤਾਰ ਦਿੱਤੇ, ਕੁੜੀ ਦੇ ਵਿਆਹ ਦੇ ਅਜੇ ਮਾੜੇ ਮੋਟੇ ਰਹਿ ਗਏ, ਉਹ ਵੀ ਆਪਾਂ ਲੋਨ ਦੇ ਪੈਸੇ ਲਾਹੀ ਜਾਂਦੇ ਆਂ। ਹੁਣ ਮਾੜਾ ਮੋਟਾ ਜੇ ਮੈਨੂੰ ਲੋੜ ਪੈ ਜਾਂਦੀ, ਮੈਂ ਤਾਏ ਦੇ ਮੁੰਡੇ ਤੋਂ ਉਧਾਰ ਮੰਗ ਲਵਾਂ ਤਾਂ ਮੈਨੂੰ ਸੌ ਗੱਲਾਂ ਕਹਿਣਗੇ ਪਹਿਲਾਂ, ਕੀ ਕਰਨੇ ਕੀ ਨਹੀਂ ਕਰਨੇ। ਮੈਂ ਦੱਸ ਮਾਂ ਮਾੜਾ ਤੁਰਿਆ ਫਿਰਦਾ, ਮੈਂ ਇਕੱਲਾ ਕੀ ਕੀ ਕਰਾਂ। ਜੇ ਮੈਂ ਕੁਝ ਸ਼ੌਂਕ ਪੂਰੇ ਕਰ ਲਵਾਂ ਤਾਂ ਲੋਕ ਕਹਿਣਗੇ ਪਿਓ ਸਿਰ 'ਤੇ ਨਹੀਂ ਹੈਗਾ ਤੇ ਇਹਨੂੰ ਸ਼ੌਂਕਾਂ ਦੀ ਪਈ ਐ। ਮੈਂ ਇਸੇ ਗੱਲ ਦੇ ਤਣਾਅ ਵਿੱਚ ਹੀ ਰਹਿੰਦਾ। ਨਾ ਮੈਂ ਇਸ ਪਾਸੇ ਜੋਗਾ ਤੇ ਨਾ ਹੀ ਉਸ ਪਾਸੇ ਜੋਗਾ। ਸਾਥ ਵੀ ਨਹੀਂ ਦਿੰਦਾ ਮੇਰਾ ਤਾਂ ਕੋਈ। ਮਾਂ ਨੇ ਗੱਚ ਭਰ ਕੇ ਕਹਿਣਾ, ਪੁੱਤ ਆਪਾਂ ਨੀਵੇਂ ਆਂ ਹੁਣ, ਆਪਾਂ ਨੂੰ ਸੌ ਸੁਣਨੀਆਂ ਪੈਣੀਆਂ ਤੇ ਸੌ ਜਰਨੀਆਂ। ਆਪਾਂ ਤਾਂ ਪਹਿਲਾਂ ਹੀ ਮਾਰੇ ਹੋਏ ਆਂ ਰੱਬ ਦੇ। ਜਦੋਂ ਦਾ ਤੇਰਾ ਪਿਓ ਗਿਆ ਉਦੋਂ ਦੇ ਆਪਾਂ ਨੀਵੇਂ ਆਂ। ਜੇ ਉਹ ਹੁੰਦਾ ਨਾ ਤੈਨੂੰ ਕੋਈ ਫਿਕਰ ਕਰਨ ਦੇਣਾ ਸੀ ਤੇ ਨਾ ਹੀ ਮੈਨੂੰ। ਪੁੱਤ ਤੂੰ ਹੁਣ ਹੀ ਕਬੀਲਦਾਰ ਆਂ ਘਰ ਦਾ। ਇੱਕ ਦੂਜੇ ਵੱਲ ਵੇਖ ਆਪਾਂ ਨੂੰ ਕੱਟਣਾ ਪੈਣਾ। ਸ਼ੁਕਰ ਕਰ ਰੱਬ ਦਾ ਆਪਦੇ ਜਿਉਂਦੇ ਜੀ ਘਰ ਬਣਾ ਗਿਆ, ਨਹੀਂ ਤਾਂ ਆਪਾਂ ਤੋਂ ਇਹ ਵੀ ਨਹੀਂ ਬਣਨਾ ਸੀ। ਕੀ ਕਰ ਲੈਂਦੇ ਆਪਾਂ? ਜੇ ਆਪਣੇ ਸਿਰ ਲੈਣ ਦੇਣ ਖੜ੍ਹਾ ਤਾਂ ਕਿਸੇ ਮਾੜੇ ਕੰਮ ਕਰਕੇ ਨਹੀਂ ਖੜ੍ਹਾ। ਪਹਿਲਾਂ ਦੇਖ ਘਰ ਪਾਇਆ, ਫਿਰ ਤੇਰੇ ਬਾਪੂ 'ਤੇ ਐਨੇ ਪੈਸੇ ਲੱਗ ਗਏ, ਫਿਰ ਵੱਡੀ ਕੁੜੀ ਦਾ ਵਿਆਹ ਕੀਤਾ, ਇਹ ਪੈਸੇ ਉਤਾਰਨੇ ਵੀ ਆਪਾਂ ਮਾਂ ਪੁੱਤਾਂ ਨੇ ਹੀ, ਕਿਸੇ ਨੇ ਹਾਲ ਨਹੀਂ ਪੁੱਛਣਾ ਆ ਕੇ। ਤੂੰ ਤਾਂ ਪੁੱਤ ਆਪ ਹੌਸਲਾ ਹਾਰੀ ਬੈਠਾ, ਮੈਨੂੰ ਕਿੱਥੋਂ ਹੌਸਲਾ ਹੋਊ? ਤੂੰ ਰੱਬ 'ਤੇ ਛੱਡ ਸਭ, ਉਹ ਆਪੇ ਆਪਣਾ ਸਾਥ ਦੇਊ। ਰਾਜਨ ਨੂੰ ਹੌਸਲਾ ਜਿਹਾ ਹੋਣਾ, ਪਰ ਫਿਰ ਵੀ ਡਿਪਰੈਸ਼ਨ ਵਿੱਚ ਹੀ ਰਹਿੰਦਾ ਸੀ। ਸੋਚ ਉਸ ਦੀ ਬਸ ਇਹੀ ਸੀ ਕਿ ਮੇਰੀ ਜ਼ਿੰਦਗੀ ਵਿੱਚ ਹੁਣ ਤੋਂ ਹੀ ਕਬੀਲਦਾਰੀ ਪੈ ਗਈ। ਨਾ ਸ਼ੌਂਕ ਪੂਰੇ ਹੋਏ, ਨਾ ਚਾਅ, ਨਾ ਕਿਸੇ ਆਪਣੇ ਨੇ ਸਾਥ ਦਿੱਤਾ। ਮੇਰੇ ਪਿਓ ਨੇ ਸਭ ਦਾ ਔਖੇ ਸੌਖੇ ਵੇਲੇ ਸਾਥ ਦਿੱਤਾ, ਪਰ ਮੇਰਾ ਹੁਣ ਸਾਥ ਨਹੀਂ ਦੇ ਰਿਹਾ। ਸਾਡੀ ਸਭ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਸਮਾਂ ਆਉਂਦਾ ਹੀ ਹੈ ਜਦੋਂ ਇਨਸਾਨ ਇਕੱਲਤਾ ਵਿੱਚ ਰਹਿਣਾ ਪਸੰਦ ਕਰਦਾ ਹੈ। ਇਕੱਲਤਾ ਵਿੱਚ ਰਹਿਣ ਵਾਲਾ ਬੰਦਾ ਤਣਾਅ, ਟੈਨਸ਼ਨ ਤੇ ਸਮੱਸਿਆਵਾਂ ਨਾਲ ਘਿਰਿਆ ਹੁੰਦਾ ਹੈ। ਹੌਲੀ-ਹੌਲੀ ਉਸ ਦੀ ਇਕੱਲਤਾ ਡਿਪਰੈਸ਼ਨ ਦਾ ਰੂਪ ਲੈ ਲੈਂਦੀ ਹੈ। ਡਿਪਰੈਸ਼ਨ ਦਾ ਸ਼ਿਕਾਰ ਸਿਰਫ ਔਰਤਾਂ ਤੇ ਕੁੜੀਆਂ ਹੀ ਨਹੀਂ ਹੁੰਦੀਆਂ, ਮੁੰਡੇ ਤੇ ਮਰਦ ਵੀ ਇਸ ਪੀੜਾ ਨੂੰ ਹੰਢਾਉਂਦੇ ਹਨ। ਕਬੀਲਦਾਰ ਕੁਆਰੇ ਮੁੰਡੇ ਡਿਪਰੈਸ਼ਨ ਦਾ ਵੱਧ ਸ਼ਿਕਾਰ ਹੁੰਦੇ ਹਨ, ਜਿਨ੍ਹਾਂ ਨੇ ਸ਼ੌਂਕ ਵੀ ਪੂਰਾ ਨਹੀਂ ਕੀਤਾ ਹੁੰਦਾ ਤੇ ਚਾਅ ਵੀ। ਬਸ ਛੋਟੀ ਉਮਰ ਵਿੱਚ ਹੀ ਘਰ ਦੀ ਜ਼ਿੰਮੇਵਾਰੀ ਵਿੱਚ ਪੈ ਜਾਂਦੇ ਹਨ। ਕੰਮਕਾਰ, ਕਬੀਲਦਾਰੀ, ਬੋਝ, ਜ਼ਿੰਮੇਵਾਰੀ, ਚਿੰਤਾਵਾਂ, ਫਿਕਰ, ਘਰ ਦੇ ਕੰਮ, ਲੋਨ ਚੁਕਾਉਂਦੇ ਚੁਕਾਉਂਦੇ ਉਮਰ ਵੀ ਲੰਘਾ ਲੈਂਦੇ। ਇਹੋ ਜਿਹੇ ਹੁੰਦੇ ਕਬੀਲਦਾਰ ਮੁੰਡੇ। ਉਹ ਸਭ ਹਾਸੇ ਉੱਤੇ ਰੱਖ ਕੇ ਅੰਦਰੋਂ ਅੰਦਰੀ ਤਕਲੀਫਾਂ, ਟੈਨਸ਼ਨਾਂ ਨਾਲ ਕੱਟ ਰਹੇ ਹੁੰਦੇ ਹਨ। ਕਬੀਲਦਾਰ ਮੁੰਡੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਜੋ ਕੰਮ ਦੇ ਨਾਲ ਨਾਲ ਘਰ ਤੇ ਕਬੀਲਦਾਰੀ ਵੀ ਚਲਾ ਰਿਹਾ ਹੁੰਦਾ ਹੈ। ਹਰ ਤੀਜੇ ਘਰ ਇਹੋ ਜਿਹੇ ਮੁੰਡੇ ਮਿਲ ਜਾਂਦੇ ਹੈ ਜੋ ਉੱਪਰੋਂ ਤਾਂ ਖੁਸ਼ ਹੁੰਦੇ ਹਨ, ਪਰ ਅੰਦਰੋਂ ਡਿਪਰੈਸ਼ਨ ਨਾਲ ਜੂਝ ਰਹੇ ਹੁੰਦੇ ਹਨ। ਕਬੀਲਦਾਰੀਆਂ ਚਲਾਉਣੀਆਂ ਕੋਈ ਸੌਖਾ ਕੰਮ ਨਹੀਂ, ਉਹ ਵੀ ਜਦੋਂ ਸਿਰ 'ਤੇ ਬਾਪ ਦਾ ਸਾਇਆ ਨਾ ਹੋਵੇ। ਧੰਨਵਾਦ।